ਖਿਲਾਫ ਅਸੀਂ ਸਾਰਾ ਮਤਲਬ ਇਹ ਝਾਗਾ ਚੱਕਿਆ। ਜੇ ਕੋਈ ਹੁਣ ਨਸ਼ੇ ਵਾਲਾ ਬੰਦਾ ਕਿਸੇ ਸਰਪੰਚ ਦੇ ਕੋਈ ਅੱਗੇ ਅੜਦਾ ਹੈ ਜਾਂ ਕੋਈ ਗੱਲ ਹੈ, ਅਸੀਂ ਇਕੱਠੇ ਹੋ ਕੇ ਉਹਦੇ ਮਗਰ ਲੱਗਾਂਗੇ, ਉੱਚ ਅਧਿਕਾਰੀਆਂ ਕੋਲੇ ਸ਼ਿਕਾਇਤ ਕਰਾਂਗੇ। ਜੇ ਕੋਈ ਸਾਡਾ ਕੋਈ ਥਾਣੇ ਦਰਬਾਰੇ ਨਹੀਂ ਸੁਣੂਗਾ ਤਾਂ ਅਸੀਂ ਉਹਦੀ ਸ਼ਿਕਾਇਤ ਕਰਾਂਗੇ, ਅਸੀਂ ਉਹਦੇ ਮਗਰ ਨਹੀਂ ਜਾਵਾਂਗੇ। ਜਿਹੜਾ ਨਸ਼ੇ ਵਾਲਾ ਬੰਦਾ, ਜਿਹੜਾ ਕੋਈ ਉਹਦੀ ਜ਼ਮਾਨਤ ਕਰਾਊਗਾ, ਉਹਦੀ ਅਸੀਂ ਮਤਲਬ ਉਹਦਾ ਬਾਈਕਾਟ ਕਰਾਂਗੇ। ਜਿਹੜਾ ਉਹਦੇ ਮਗਰ ਕੋਈ ਹੋਰ ਬੰਦਾ ਜਾਊਗਾ, ਉਹਦਾ ਪਿੰਡ ਚੋਂ ਬਾਈਕਾਟ ਕਰਾਂਗੇ। ਜਿਹੜੇ ਪਿੰਡ ਦੇ ਵਿੱਚ ਕੋਈ ਬੰਦਾ ਸਰਪੰਚ ਨੂੰ ਰੋਹ ਮਾਰੂਗਾ, ਅਸੀਂ ਉੱਚ ਅਧਿਕਾਰੀਆਂ ਕੋਲੇ ਜਾ ਕੇ ਉਹਦੀ ਸ਼ਿਕਾਇਤ ਕਰਾਂਗੇ। ਅਸੀਂ ਸਾਰਿਆਂ ਦਾ ਬਾਈਕਾਟ ਕਰਕੇ ਅਸੀਂ ਇਕੱਠੇ ਹੋ ਕੇ ਨਸ਼ੇ ਨੂੰ ਅਸੀਂ ਖਤਮ ਕਰਾਂਗੇ। ਪਹਿਲਾਂ ਇੱਕ ਇੱਕ ਸਰਪੰਚ ਦੇ ਜਿਹੜਾ ਹਰੇਕ ਬੰਦਾ ਰੋਹ ਮਾਰ ਲੈਂਦਾ ਸੀ, ਪਰ ਉਹ ਅਸੀਂ ਹੁਣ ਚੱਲਣ ਨਹੀਂ ਦੇਣਾ।
ਜਿੱਥੇ ਸਰਕਾਰ ਨੇ ਇਹ ਕਿਹਾ ਵੀ ਹੁਣ ਜਿਹੜੀ ਹੈ ਸਰਕਾਰ ਪਿੰਡਾਂ 'ਚੋਂ ਚੱਲੂਗੀ, ਤਾਂ ਉਵੇਂ ਮਤਲਬ ਪਿੰਡਾਂ 'ਚੋਂ ਚੱਲਣ ਲਾ ਲੈਣੀ ਆ ਸਰਕਾਰ।
ਹਾਂ, ਪਿੰਡਾਂ 'ਚ ਸਰਕਾਰ ਚੱਲੂਗੀ, ਜਿਵੇਂ ਸਰਪੰਚ ਆਖੂਗਾ ਉਵੇਂ ਕੰਮ ਚੱਲਣਗੇ। ਇਹ ਨਹੀਂ ਗੱਲ ਵੀ ਕੋਈ ਸਰਪੰਚ ਤੇ ਕੋਈ ਦਬਾਅ ਬਣਾ ਲੂਗਾ। ਅਸੀਂ ਸਾਰੇ ਸਰਪੰਚਾਂ ਨੇ ਇੱਕ ਤਰ੍ਹਾਂ ਦਾ ਬਹਿ ਕੇ ਯੂਨੀਅਨ ਬਣਾਈ ਹੈ। ਯੂਨੀਅਨ ਬਣਾ ਕੇ ਸਾਰਿਆਂ ਨੇ ਮਤਲਬ ਨੇਮ ਲਿਆ ਇੱਕ ਤਰ੍ਹਾਂ ਦਾ ਵੀ ਅਸੀਂ ਆਪਣੇ ਸਾਰਿਆਂ ਨੇ ਇਕੱਠੇ ਰਹਿਣਾ, ਹਰੇਕ ਨੇ ਹੱਕ ਰੱਖਣਾ। ਜਦੋਂ ਸਾਡਾ ਇੱਕ ਗਰੁੱਪ ਬਣਾਤਾ ਸਰਪੰਚਾਂ ਦਾ, WhatsApp group ਬਣਾਇਆ, ਜਦੋਂ ਅਸੀਂ ਮੈਸੇਜ ਲਾਵਾਂਗੇ ਸਾਰੇ ਇਕੱਠੇ ਹੋਵਾਂਗੇ। ਕਿਸੇ
ਮਤਲਬ ਪਹਿਲ ਤੁਹਾਡੀ ਜਿਹੜੀ ਆ ਉਹ ਨਸ਼ਿਆਂ ਨੂੰ ਹੈ ਵੀ ਨਸ਼ੇ ਖਤਮ ਕਰ।
ਨਸ਼ਿਆਂ ਦੇ ਵਿਰੁੱਧ ਪਹਿਲ ਹੈ ਜੀ, ਬਿਲਕੁਲ ਜੀ, ਨਸ਼ਿਆਂ ਦੇ ਵਿਰੁੱਧ ਹੈ ਜੀ। ਕਿਸੇ ਦਾ ਅਸੀਂ ਸਾਥ ਨਹੀਂ ਦੇਣਾ। ਜੇ ਕੋਈ ਸਾਡਾ ਸਰਪੰਚ ਕੋਈ ਕੋਈ ਦਬਾਊਗਾ ਤਾਂ ਅਸੀਂ ਉਹਦੇ ਨਾਲ ਖੜੇ ਹਾਂ।
ਜੇ ਕੋਈ ਤੁਹਾਡੇ ਵਿੱਚੋਂ ਹੀ ਕਰਨ ਲੱਗ ਪਿਆ ਫਿਰ?
ਅਸੀਂ ਉਹਦਾ ਬਾਈਕਾਟ ਕਰਾਂਗੇ, ਅਸੀਂ ਉਹਨੂੰ ਯੂਨੀਅਨ 'ਚ ਨਹੀਂ ਰੱਖਣਾ।
ਕਈ ਵਾਰੀ ਕੋਈ ਅਮ,
ਉਹਦਾ ਵੀ ਅਸੀਂ ਉਹਦਾ ਵਿਰੋਧ ਕਰਾਂਗੇ ਡਟ ਕੇ ਜੀ। ਉਹਦਾ ਵੀ ਅਫਸਰਾਂ ਦੇ ਉੱਤੇ ਇਲੈਕਸ਼ਨ ਲਾਵਾਂਗੇ ਵੀ ਇਹ ਆਪ ਹੀ ਇਹਦੇ ਵਿੱਚ ਹੱਥ ਹੈ, ਇਹਨੂੰ ਮਤਲਬ ਚੱਕੋ, ਪਹਿਲਾਂ ਇਹਨੂੰ ਚੱਕੋ, ਫੇਰ ਹੀ ਪਤਾ ਕੰਮ ਕਰਾਂਗੇ ਅਸੀਂ ਅਗਲਾ। ਉਹਨੂੰ ਵੀ ਨਾਲ ਹੀ ਲਵਾਂਗੇ ਜੀ।
ਇੱਥੇ ਹਾਜ਼ਰ ਨੇ। ਇਹ ਅੱਜ ਜਿਹੜੀ ਕਮੇਟੀ ਬਣਾਈ ਹੈ ਜੀ ਅਸੀਂ, ਇੱਕ ਤਾਂ ਜਿਹੜਾ ਸੀਐਮ ਮਾਨ ਨੇ ਜੀ ਯੁੱਧ ਨਸ਼ਿਆਂ ਵਿਰੁੱਧ ਉਹਨਾਂ ਨੇ ਇੱਕ ਮੁਹਿੰਮ ਚਲਾਈ ਹੋਈ ਹੈ ਤੇ ਬਹੁਤ ਹੀ ਮਤਲਬ ਵੀ ਤੇਜ਼ੀ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ ਤੇ ਬਹੁਤ ਵਧੀਆ ਮਤਲਬ ਉਹਦਾ ਰਿਜ਼ਲਟ ਵੀ ਬਹੁਤ ਵਧੀਆ ਆ ਰਿਹਾ ਜੀ। ਉਹਦੇ ਸੰਬੰਧ ਨੂੰ ਲੈ ਕੇ ਜੀ ਜਿਵੇਂ ਪਿੰਡਾਂ ਦੇ ਵਿੱਚ ਜੀ, ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਬਣੇ ਆ ਜੀ ਜਾਂ ਸਾਡੀਆਂ ਜਿਹੜੀਆਂ ਪੰਚਾਇਤਾਂ ਬਣੀਆਂ, ਤਕਰੀਬਨ ਹਰੇਕ ਬੰਦੇ ਨੂੰ ਪਤਾ ਹੀ ਹੁੰਦਾ ਜੀ ਵੀ ਕਿਹੜਾ ਵੇਚਦਾ ਹੈ ਜਾਂ ਕੀ ਤੋਂ ਕੌਣ ਪਿੰਡ ਦੇ ਵਿੱਚ ਲਾਉਂਦਾ ਹੈ, ਕੌਣ ਕਿਹਦੇ ਕੋਲ ਲੈਣ ਜਾਂਦਾ ਹੈ। ਤਾਂ ਜਦੋਂ ਸਰਪੰਚ ਇੱਕ ਉਹਨਾਂ ਨੂੰ ਰੋਕਦਾ ਹੈ ਤਾਂ ਉਹ ਕਹਿ ਦਿੰਦੇ ਆ ਵੀ ਸਾਡੇ ਤਾਂ ਹੌਸਲੇ ਬੁਲੰਦ ਆ ਉਹਨਾਂ ਦੇ ਵੀ, ਉਹ ਕਹਿੰਦੇ ਜੀ ਅਸੀਂ ਤਾਂ ਮਾਰ ਦਿਆਂਗੇ ਜੀ, ਇਸ ਤਰ੍ਹਾਂ ਐਂ ਕਰ ਦਿਆਂਗੇ। ਤਾਂ ਅਸੀਂ ਇਸ ਚੀਜ਼ ਨੂੰ, ਇਸ ਵਿਸ਼ੇ ਨੂੰ ਲੈ ਕੇ ਜੀ ਅੱਜ ਅਸੀਂ ਇੱਕ ਕਮੇਟੀ ਬਣਾ ਲਈ ਜੀ ਵੀ ਸਾਰੇ ਸਰਪੰਚਾਂ ਦੀ ਜੀ। ਉਹਦੇ 'ਚ ਅਸੀਂ ਪ੍ਰਧਾਨ ਨੇ ਜੀ ਸਾਡੇ ਮੇਨ, ਠੀਕ ਹੈ ਜੀ, ਬੰਤ ਅੰਕਲ, ਇਹਨਾਂ ਨੂੰ ਅਸੀਂ ਪ੍ਰਧਾਨ ਚੁਣਿਆ ਹੋਇਆ ਜੀ, ਠੀਕ ਹੈ। ਬਾਕੀ ਵਾਈਸ ਪ੍ਰਧਾਨ ਹੋ ਗਏ ਜੀ ਤੇ ਸਾਡੇ ਨਾਲ ਮੈਂਬਰ ਹੋ ਗਏ ਜੀ, ਵੀ ਸਾਰੇ ਜਾਣੀ ਕਿ ਸਾਰੇ ਜਿੰਨੀ ਵੀ ਕਮੇਟੀ ਹੈ ਜੀ, ਮਤਲਬ ਵੀ ਸਾਰੇ ਅਸੀਂ ਸਾਰੇ ਜਿੰਨੇ ਵੀ ਸਰਪੰਚ ਹੈ ਜੀ ਸਾਰੇ ਇਕੱਠੇ ਆ, ਠੀਕ ਹੈ ਨਾ ਜੀ। ਤੇ ਅਸੀਂ ਮਤਲਬ ਵੀ ਜੇ ਕੱਲ੍ਹ ਨੂੰ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਸਰਪੰਚ ਦੇ ਉੱਪਰ ਕੋਈ ਹਾਵੀ ਹੁੰਦਾ ਜੀ ਜਾਂ ਉਹਨੂੰ ਕਹਿੰਦਾ ਵੀ ਮੈਂ ਤਾਂ ਹਟਦਾ ਨਹੀਂ, ਮੈਂ ਤਾਂ ਐਂ ਕਰੂੰਗਾ, ਤਾਂ ਅਸੀਂ ਜਿੰਨੇ ਵੀ ਸਾਡੇ ਗੋਨਿਆਣੇ ਬਲਾਕ ਦੇ ਪਿੰਡਾਂ ਦੇ ਸਰਪੰਚ ਹੈ ਜੀ, ਸਾਰੇ ਸਰਪੰਚ ਅਸੀਂ ਜੀ ਇਕੱਠੇ ਹੋ ਕੇ ਠੀਕ ਹੈ ਨਾ, ਉਹਦੇ ਤੇ ਅਸੀਂ ਧਾਵਾ ਬੋਲਾਂਗੇ ਜੀ। ਤੇ ਬਸ ਮੇਰੀ ਬੇਨਤੀ ਇਹੀ ਹੈ ਜੀ ਵੀ ਜਿੰਨੇ ਵੀ ਗੋਨਿਆਣੇ ਬਲਾਕ ਦੇ ਵਿੱਚ ਜਿੰਨੇ ਪਿੰਡ ਪੈਂਦੇ ਨੇ ਜੀ, ਮੇਰੀ ਬੇਨਤੀ ਹੈ ਜੀ ਵੀ ਜੇ ਵੀ ਕੋਈ ਹਜੇ ਵੀ ਕੋਈ ਮਾੜਾ ਮੋਟਾ ਕੋਈ ਨਸ਼ਾ ਪੱਤਾ, ਵੈਸੇ ਤਾਂ ਚਲੋ ਬਹੁਤ ਘੱਟ ਗਿਆ ਜੀ ਹੁਣ, ਪਰ ਹਜੇ ਵੀ ਜੇ ਕੋਈ ਵੇਚਦਾ ਪਿੰਡਾਂ ਦੇ ਵਿੱਚ ਤਾਂ ਸਾਡੀ ਬੇਨਤੀ ਹੈ ਜੀ ਵੀ ਉਹ ਹਟ ਜੇ। ਤੇ ਹੁਣ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਅੱਜ ਤੋਂ ਬਾਅਦ ਵਾਲਾ ਜਿਹੜਾ ਐਕਸ਼ਨ ਹੈ ਉਹ ਵੱਖਰਾ ਹੀ ਹੋਵੇਗਾ ਜੀ। ਅਸੀਂ ਬਸ ਇਸ ਮਤਲਬ ਵੀ ਇਸ, ਠੀਕ ਹੈ ਨਾ ਜੀ। ਤੇ ਜੇ ਮੰਨ ਕੇ ਚੱਲੋ ਵੀ ਕੋਈ ਨਸ਼ਾ ਜੇ ਕਿਸੇ ਨੇ ਛੱਡਣਾ, ਜਿਹੜੇ ਮੰਨ ਕੇ ਚੱਲੋ ਬਹੁਤ ਇਸ ਦਲਦਲ ਦੇ ਵਿੱਚ ਫਸੇ ਹੋਏ ਆ ਜੀ, ਪਿੰਡਾਂ 'ਚ ਨੌਜਵਾਨ ਫਸੇ ਹੋਏ ਨੇ ਜੀ ਜਿਹੜੇ ਲਾਉਂਦੇ ਨੇ ਜੀ, ਤੇ ਜੇ ਕਿਸੇ ਨੇ ਛੱਡਣਾ ਚਾਹੇ ਜੀ ਤਾਂ ਉਹਦੀ ਅਸੀਂ ਪੂਰੀ ਮਦਦ ਕਰਾਂਗੇ ਜੀ। ਸਾਰੇ ਮਤਲਬ ਵੀ ਉਹਨੂੰ ਅਸੀਂ ਆਪ ਤੇ ਪੰਚਾਇਤ ਦੇ ਸਹਿਯੋਗ ਨਾਲ ਉਹਦੇ ਨਾਲ ਖੜੇ ਆ ਜੀ, ਉਹਦਾ ਅਸੀਂ ਨਸ਼ਾ ਇਲਾਜ ਵੀ ਕਰਾਵਾਂਗੇ ਜੀ ਤੇ ਅਸੀਂ ਨਸ਼ਾ ਛੁਡਾਵਾਂਗੇ ਜੀ।
ਉਹਦੇ ਨਾਲ ਖੜੇ ਹਾਂ, ਉਹਦਾ ਇਲਾਜ ਵੀ ਕਰਾਵਾਂਗੇ। ਸਾਰੇ ਸਰਪੰਚ।
ਜੀ ਆਪਣਾ
ਜੀ ਅੰਮ੍ਰਿਤਪਾਲ ਸਿੰਘ ਸਰਪੰਚ ਜੀ, ਪਿੰਡ ਗੰਗਾ ਬਲੂਕੀ ਜੀ।
ਸਰਪੰਚ ਸਾਹਿਬ, ਕੀ ਇਹ ਤੁਸੀਂ ਪਲੈਨਿੰਗ ਕੀਤੀ ਹੈ ਹੁਣ ਜਿਹੜੀ ਕਮੇਟੀ ਦੀ?
ਪਲੈਨਿੰਗ ਸਾਡੀ ਇਹ ਹੈ ਜੀ ਵੀ ਯੁੱਧ ਨਸ਼ਾ ਵਿਰੁੱਧ ਕਮੇਟੀ ਅਸੀਂ ਮਤਲਬ ਜਿਹੜੀ ਯੂਨੀਅਨ ਬਣਾਈ ਹੈ, ਹੋਰ ਕੰਮਾਂ ਨੂੰ ਲੈ ਕੇ ਵੀ ਸਾਨੂੰ ਦਿੱਕਤਾਂ ਆਉਂਦੀਆਂ ਸੀ, ਇਹਦੇ ਵਿੱਚ ਵੀ ਦਿੱਕਤਾਂ ਆਉਂਦੀਆਂ। ਅਸੀਂ ਕਾਫੀ ਦਿਨ ਹੋ ਗਏ, ਪਹਿਲਾਂ ਵੀ ਇੱਕ ਦੋ ਬੰਦੇ ਅਸੀਂ ਟਾਰਗੇਟ ਕੀਤੇ, ਫੜੇ, ਤੇ ਉਹਦੇ ਤੋਂ ਲੈ ਕੇ ਅਸੀਂ ਮਤਲਬ ਕਈ ਬੰਦਿਆਂ ਦੇ ਨਾਮ ਵੀ ਰੱਖ ਰਹੇ ਹਾਂ ਵੀ ਸਾਡੀ ਸੁਣਵਾਈ ਨਹੀਂ ਹੋਈ। ਇਸ ਕਰਕੇ ਅਸੀਂ ਯੂਨੀਅਨ ਬਣਾਈ ਹੈ। ਆਪਣਾ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ, ਜਾਂ ਜਿਹੜੇ ਨਸ਼ੇ ਵਾਲੇ ਹੁਣ ਆਰਾਮ ਨਾਲ ਫਿਰਦੇ ਆ, ਅਸੀਂ ਨਾਂ ਲੈ ਰਹੇ ਹਾਂ ਵੀ ਫੜੋ, ਤੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ। ਕਹਿ ਦਿੰਦੇ ਆ ਜੀ ਇਹਨਾਂ ਕੋਲ ਤਾਂ ਹੈ ਹੀ ਨਹੀਂ। ਜਿਹੜੇ ਬੰਦੇ ਨੂੰ ਪਤਾ ਵੀ ਹੁਣ ਸਖਤਾਈ ਹੈ, ਉਹ ਬੰਦਾ ਜੇਬ 'ਚ ਤਾਂ ਰੱਖਦਾ ਹੀ ਨਹੀਂ। ਇੰਨਾ ਤਾਂ ਪਤਾ ਨਾ ਵੀ ਦੋ ਸਾਲਾਂ ਤੋਂ ਉਹਨਾਂ ਨੇ ਪਿੰਡ ਫੂਕਤਾ, ਜੇ ਕੋਲੋਂ ਨਹੀਂ ਮਿਲਦਾ ਤੁਹਾਨੂੰ ਇਹ ਤਾਂ ਪਤਾ ਨਾ ਦੋ ਸਾਲਾਂ ਤੋਂ ਪਿੰਡ ਫੂਕਤਾ, ਉਹਨਾਂ ਨੇ ਹੋਰ ਗਾਂਹ ਬੰਦੇ ਰੱਖੇ ਹੋਏ ਆ। ਉਹਨਾਂ ਨੂੰ ਸਿਸਟਮ ਨੂੰ ਸੈੱਟ ਕਰਨਾ ਉਹ ਤਾਂ ਮਤਲਬ ਮੁਲਾਜ਼ਮਾਂ ਦਾ ਕੰਮ ਹੈ, ਸਾਡਾ ਕੰਮ ਨਹੀਂ ਵੀ ਅਸੀਂ ਜੇਬ 'ਚ ਪਾਈਏ ਤੇ ਬੁਲਾਈਏ ਮੁਲਾਜ਼ਮਾਂ ਨੂੰ। ਠੀਕ ਹੈ ਜੀ, ਸਖਤ ਕਾਰਵਾਈ ਕਰਾਂਗੇ। ਜੇ ਨਾ ਸੁਣਵਾਈ ਹੋਊਗੀ, ਸਾਰੇ ਇਕੱਠੇ ਹੋ ਕੇ ਅਸੀਂ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਆਪਣੇ ਮੁੱਦੇ ਰੱਖਾਂਗੇ।
ਜੇ ਕੋਈ ਅਧਿਕਾਰੀ ਨਹੀਂ ਕੋਈ ਕਾਰਵਾਈ।